ਮੈਂ ਵਹੁਟੀ ਬਣ ਕੇ ਬੈਠੀ ਸੀ। ਨਾ ਚਾਹੁੰਦੇ ਹੋਏ ਵੀ ਮੈਂ ਆਪਣੇ ਸਤਾਰਾਂ ਕੁ ਸਾਲ ਦੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਸੀ। ਮੇਰੇ ਦਿਲ ਵਿੱਚ ਕੋਈ ਅਰਮਾਨ ਨਹੀਂ ਸੀ। ਮੈਨੂੰ ਆਪਣੇ ਪਿਓ 'ਤੇ ਗੁੱਸਾ ਆਉਂਦਾ ਸੀ, ਜਿਹਨੇ ਆਪਣੀ ਬਿਮਾਰੀ ਦਾ ਕਰਕੇ ਮੇਰਾ ਵਿਆਹ ਇੱਕ ਘੱਟ ਉਮਰ ਦੇ ਬੱਚੇ ਨਾਲ ਕਰ ਦਿੱਤਾ। ਉਹ ਚਾਹੁੰਦੇ ਸਨ ਘੱਟੋ ਘੱਟ ਪਾਪਾ ਦੇ ਮਰਨ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਦੀ ਹੀ ਹੋ ਜਾਊਂਗੀ। ਪਰ ਪਤਾ ਨਹੀਂ ਕਿਉਂ ਮੇਰੇ ਪਾਪਾ ਨੇ ਇੱਕ ਵਾਰ ਵੀ ਮੇਰੇ ਜਜ਼ਬਾਤਾਂ ਬਾਰੇ ਸੋਚਿਆ ਹੀ ਨਹੀਂ। ਇੱਕ ਸਤਾਰਾਂ ਕੁ ਸਾਲ ਦੇ ਬੱਚੇ ਦਾ ਮੇਰੇ ਵਰਗੀ ਪੱਚੀ ਸਾਲ ਦੀ ਜਵਾਨ ਕੁੜੀ ਨਾਲ ਵਿਆਹ ਕਿੱਦਾਂ ਹੋ ਸਕਦਾ ਹੈ ਅਤੇ ਉਹ ਮੈਨੂੰ ਕਿੱਦਾਂ ਖੁਸ਼ ਕਰਦਾ। ਮੈਂ ਤਾਂ ਜਵਾਨ ਸੀ ਅਤੇ ਸੋਹਣੀ ਸੀ, ਮੈਂ ਵੱਡੀ ਸੀ। ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਮੇਰੇ ਪਿਓ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਨਾ ਹੀ ਪਾਪਾ ਨੂੰ ਮੇਰੀ ਪਰਵਾਹ ਸੀ ਅਤੇ ਨਾ ਹੀ ਮੇਰਾ ਕੋਈ ਖਿਆਲ ਸੀ। ਮੇਰੀ ਮਾਂ ਵੀ ਇਸ ਦੁਨੀਆ ਵਿੱਚ ਨਹੀਂ ਸੀ, ਨਹੀਂ ਤਾਂ ਉਹ ਮੇਰਾ ਸਹਾਰਾ ਬਣਦੀ। ਮੇਰੀ ਮਾਂ ਦੀ ਕੁਝ ਟਾਈਮ ਪਹਿਲਾਂ ਮੌਤ ਹੋ ਗਈ ਸੀ ਅਤੇ ਮਾਂ ਦੇ ਦੁੱਖ ਵਿੱਚ ਹੁਣ ਪਾਪਾ ਵੀ ਬਿਮਾਰ ਰਹਿਣ ਲੱਗੇ ਸਨ। ਫਟਾਫਟ ਉਹਨਾਂ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਇਹ ਸੋਚ ਕੇ ਮੇਰਾ ਸਿਰ ਦਰਦ ਹੁੰਦਾ ਸੀ ਕਿ ਮੈਂ ਇਸ ਬੇਜੋੜ ਰਿਸ਼ਤੇ ਦੇ ਨਾਲ ਸਾਰੀ ਜ਼ਿੰਦਗੀ ਕਿੱਦਾਂ ਬਿਤਾਵਾਂਗੀ। ਮੇਰੇ ਕੋਲ ਤਾਂ ਵਾਪਸ ਜਾਣ ਦਾ ਕੋਈ ਵੀ ਰਾਸਤਾ ਨਹੀਂ ਸੀ। ਪਾਪਾ ਮੈਨੂੰ ਵਿਦਾ ਕਰਕੇ ਆਪ ਤਸੱਲੀ ਮਹਿਸੂਸ ਕਰਦੇ ਸੀ, ਪਰ ਮੈਨੂੰ ਇੱਕ ਝੁਲਸੀ ਹੋਈ ਅੱਗ ਵਿੱਚ ਸੁੱਟ ਦਿੱਤਾ ਗਿਆ ਸੀ, ਜਿਹਦੇ ਵਿੱਚ ਸ਼ਾਇਦ ਸਾਰੀ ਜ਼ਿੰਦਗੀ ਮੈਂ ਸੜਨ ਵਾਲੀ ਸੀ। ਸਾਰੀ ਰਾਤ ਹੰਝੂਆਂ ਵਿੱਚ ਲੰਘ ਗਈ, ਪਰ ਮੈਂ ਬੇਵੱਸ ਅਤੇ ਲਾਚਾਰ ਹੋ ਕੇ ਬੈਠੀ ਰਹੀ। ਮੈਂ ਆਪਣੀਆਂ ਹੀ ਸੋਚਾਂ ਵਿੱਚ ਗੁੰਮ ਸੀ। ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੈਨੂੰ ਲੱਗਿਆ ਮੇਰੇ ਘਰ ਵਾਲਾ ਆਇਆ ਹੋਵੇਗਾ। ਇੱਕ ਵੀਹ ਕੁ ਸਾਲ ਦੀ ਕੁੜੀ ਮੇਰੇ ਕੋਲ ਆਈ। ਮੈਂ ਆਪਣੇ ਸਹੁਰੇ ਘਰ ਵਿੱਚ ਕਿਸੇ ਨੂੰ ਵੀ ਨਹੀਂ ਜਾਣਦੀ ਸੀ, ਇਸ ਲਈ ਮੈਨੂੰ ਨਹੀਂ ਪਤਾ ਸੀ ਕਿ ਉਹ ਕੁੜੀ ਕੌਣ ਆ। ਉਹਦੀਆਂ ਨਜ਼ਰਾਂ ਮੇਰੇ ਜਿਸਮ 'ਤੇ ਸੀ। ਉਹ ਮੇਰੇ ਸਾਹਮਣੇ ਬੈਠ ਗਈ ਅਤੇ ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਕਹਿਣ ਲੱਗੀ ਕਿ ਤੂੰ ਕਿੰਨੀ ਸੋਹਣੀ ਆ, ਤੇਰੇ ਹੱਥ ਪੈਰ ਕਿੰਨੇ ਮੁਲਾਇਮ ਆ, ਤੈਨੂੰ ਤਾਂ ਕੋਈ ਰਾਜਕੁਮਾਰ ਮਿਲ ਸਕਦਾ ਸੀ, ਪਰ ਤੇਰੇ ਪਿਓ ਨੇ ਮੇਰੇ ਸਤਾਰਾਂ ਕੁ ਸਾਲ ਦੇ ਭਰਾ ਦੇ ਨਾਲ ਵਿਆਹ ਕਰਕੇ ਤਾਂ ਬਹੁਤ ਜ਼ੁਲਮ ਕੀਤਾ। ਉਸ ਕੁੜੀ ਦੀਆਂ ਗੱਲਾਂ ਸੁਣ ਕੇ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹ ਮੇਰੀ ਨਨਾਣ। ਉਹ ਬਹੁਤ ਵਧੀਆ ਸੁਭਾਅ ਨਾਲ ਗੱਲ ਕਰ ਰਹੀ ਸੀ। ਉਹਦੇ ਹਰ ਅੰਦਾਜ਼ ਵਿੱਚ ਮੇਰੇ ਲਈ ਪਿਆਰ ਝਲਕਦਾ ਸੀ। ਉਹਦੀਆਂ ਗੱਲਾਂ ਨੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਲਿਆ ਦਿੱਤੇ ਸਨ। ਮੈਂ ਵੀ ਜੀ ਕਿਹਾ ਅਤੇ ਆਪਣੇ ਹੰਝੂ ਪੂੰਝ ਲਏ। ਉਸ ਕੁੜੀ ਨੇ ਮੇਰੇ ਹੰਝੂ ਸਾਫ਼ ਕੀਤੇ ਅਤੇ ਕਹਿਣ ਲੱਗੀ ਕਿ ਰੋਣ ਦੀ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਹਾਂ। ਮੇਰਾ ਭਰਾ ਮਾੜਾ ਨਹੀਂ, ਉਹ ਵੀ ਤੇਰਾ ਬਹੁਤ ਧਿਆਨ ਰੱਖੇਗਾ। ਬਸ ਹਜੇ ਥੋੜ੍ਹਾ ਬੱਚਾ ਏ। ਮੇਰੇ ਪਿਓ ਨੇ ਤੇਰੇ ਪਾਪਾ ਦੀ ਦੋਸਤੀ ਦੇ ਲਈ ਤੁਹਾਡੇ ਦੋਹਾਂ ਦੇ ਰਿਸ਼ਤੇ ਨੂੰ ਜੋੜ ਦਿੱਤਾ ਸੀ। ਤੂੰ ਕੁਝ ਟਾਈਮ ਉਹਦੇ ਨਾਲ ਇਸ ਰਿਸ਼ਤੇ ਨੂੰ ਨਿਭਾ, ਫੇਰ ਮੈਂ ਕੁਝ ਸੋਚਾਂਗੀ ਅਤੇ ਮੈਂ ਤੈਨੂੰ ਇਸ ਬੇਜੋੜ ਰਿਸ਼ਤੇ ਤੋਂ ਆਜ਼ਾਦ ਕਰਵਾ ਦਿਆਂਗੀ। ਉਹਦੀਆਂ ਗੱਲਾਂ ਤੋਂ ਮੈਨੂੰ ਥੋੜ੍ਹੀ ਉਮੀਦ ਜਿਹੀ ਲੱਗਣ ਲੱਗੀ। ਮੈਂ ਸੋਚਦੀ ਸੀ ਕਿ ਮੈਂ ਇਕੱਲੀ ਨਹੀਂ ਹਾਂ। ਸੱਚੀ ਜੇ ਮੈਨੂੰ ਇਸ ਰਿਸ਼ਤੇ ਤੋਂ ਆਜ਼ਾਦੀ ਮਿਲ ਜਾਂਦੀ ਤਾਂ ਮੈਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਬਿਤਾ ਸਕਦੀ ਸੀ। ਮੈਨੂੰ ਆਪਣੇ ਪਿਓ ਤੋਂ ਕੋਈ ਉਮੀਦ ਨਹੀਂ ਸੀ। ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਮੁੜ ਉਸ ਘਰ ਵਿੱਚ ਨਹੀਂ ਜਾਵਾਂਗੀ। ਉਹ ਕਮਰੇ ਵਿੱਚੋਂ ਬਾਹਰ ਚਲੀ ਗਈ ਤਾਂ ਸਤਾਰਾਂ ਕੁ ਸਾਲ ਦਾ ਬੱਚਾ ਕਮਰੇ ਵਿੱਚ ਆਇਆ। ਮੈਂ ਪਹਿਲੀ ਰਾਤ ਵਿੱਚ ਹੀ ਸਮਝ ਗਈ ਸੀ ਕਿ ਇਹ ਮੇਰੇ ਘਰ ਵਾਲਾ ਏ। ਮੈਂ ਉਹਨੂੰ ਵੇਖ ਕੇ ਬਿਲਕੁਲ ਹੈਰਾਨ ਰਹਿ ਗਈ। ਜੇ ਮੇਰਾ ਕੋਈ ਛੋਟਾ ਦਿਓਰ ਹੁੰਦਾ ਅਤੇ ਸ਼ਾਇਦ ਉਹ ਬਿਲਕੁਲ ਇਹਦੇ ਵਰਗਾ ਹੁੰਦਾ। ਮੇਰੇ ਕੋਲ ਆ ਕੇ ਬੈਠਾ ਅਤੇ ਮੇਰੀਆਂ ਚੂੜੀਆਂ ਦੇ ਨਾਲ ਖੇਡ ਕੇ ਕਹਿਣ ਲੱਗਾ ਕਿ ਮੈਨੂੰ ਇਹ ਲਾਲ ਰੰਗ ਦੀਆਂ ਚੂੜੀਆਂ ਬਹੁਤ ਪਸੰਦ ਆ, ਇਹ ਤੇਰੇ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ ਆ। ਮੈਂ ਘਬਰਾ ਕੇ ਆਪਣੇ ਹੱਥ ਪਿੱਛੇ ਕਰ ਲਏ। ਉਹ ਮੇਰਾ ਘਰ ਵਾਲਾ ਸੀ, ਇਹੀ ਸੋਚ ਕੇ ਮੈਨੂੰ ਘਬਰਾਹਟ ਹੁੰਦੀ ਸੀ। ਮੇਰੀ ਇਸ ਹਰਕਤ 'ਤੇ ਮੁਸਕਰਾ ਕੇ ਮੇਰੇ ਵੱਲ ਵੇਖਿਆ ਅਤੇ ਕਹਿਣ ਲੱਗਾ, ਜੋਤੀ ਤੂੰ ਤਾਂ ਏਦਾਂ ਕਰਦੀ ਐਂ ਜਿੱਦਾਂ ਮੈਂ ਤੈਨੂੰ ਖਾ ਜਾਊਂਗਾ। ਤੂੰ ਮੇਰੀ ਘਰਵਾਲੀ ਆਂ, ਤੈਨੂੰ ਪਤਾ ਨਹੀਂ। ਸਤਾਰਾਂ ਕੁ ਸਾਲ ਦੇ ਬੱਚੇ ਦੇ ਮੂੰਹੋਂ ਆਪਣੇ ਲਈ ਘਰਵਾਲੀ ਦਾ ਸ਼ਬਦ ਸੁਣ ਕੇ ਮੈਂ ਤਾਂ ਚੁੱਪ ਹੋ ਗਈ ਸੀ। ਫਿਰ ਮੈਂ ਕਿਹਾ ਕਿ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ, ਇਸ ਲਈ ਮੈਂ ਸੌਣਾ ਚਾਹੁੰਦੀ ਹਾਂ। ਉਹਨੇ ਕੋਈ ਇਤਰਾਜ਼ ਨਹੀਂ ਕੀਤਾ ਅਤੇ ਮੈਂ ਨਹਾਉਣ ਲਈ ਬਾਥਰੂਮ ਵਿੱਚ ਚਲੀ ਗਈ। ਕਿੰਨੀ ਦੇਰ ਮੈਂ ਨਹਾਉਂਦੀ ਰਹੀ ਅਤੇ ਆਪਣੇ ਦਿਲ ਨੂੰ ਥੋੜ੍ਹਾ ਜਿਹਾ ਹਲਕਾ ਕੀਤਾ। ਮੈਂ ਹਜੇ ਨਹਾ ਰਹੀ ਸੀ, ਮੈਨੂੰ ਏਦਾਂ ਲੱਗਿਆ ਕਿ ਜਿੱਦਾਂ ਕਿਸੇ ਦੀਆਂ ਨਜ਼ਰਾਂ ਮੇਰੇ ਜਿਸਮ 'ਤੇ ਟਿਕੀਆਂ ਹੋਈਆਂ ਹੋਣ। ਮੈਂ ਘਬਰਾ ਕੇ ਇੱਧਰ ਉੱਧਰ ਦੇਖਿਆ, ਬਾਥਰੂਮ ਵਿੱਚ ਕੋਈ ਖਿੜਕੀ ਵੀ ਨਹੀਂ ਸੀ। ਕੋਈ ਮੈਨੂੰ ਬਾਹਰੋਂ ਦੇਖ ਸਕਦਾ ਸੀ ਜਾਂ ਕਮਰੇ ਵਿੱਚ ਕੋਈ ਮੈਨੂੰ ਵੇਖ ਰਿਹਾ ਸੀ, ਪਰ ਕਮਰੇ ਵਿੱਚ ਤਾਂ ਮੇਰਾ ਘਰ ਵਾਲਾ ਪਵਨ ਸੀ। ਮੈਂ ਬਹੁਤ ਪਰੇਸ਼ਾਨ ਹੋਈ। ਮੈਂ ਫਟਾਫਟ ਕੱਪੜੇ ਬਦਲੇ ਅਤੇ ਬਾਥਰੂਮ 'ਚੋਂ ਬਾਹਰ ਨਿਕਲੀ ਤਾਂ ਮੇਰਾ ਘਰ ਵਾਲਾ ਤਾਂ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਉਹਨੂੰ ਸੁੱਤਾ ਵੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਕਿ ਇਹ ਮੇਰਾ ਵਹਿਮ ਸੀ। ਜੇ ਪਵਨ ਸੁੱਤਾ ਹੋਇਆ ਸੀ ਤੇ ਭਲਾ ਮੈਨੂੰ ਕੌਣ ਵੇਖ ਸਕਦਾ ਸੀ। ਮੈਂ ਚੁੱਪ ਕਰਕੇ ਬੈੱਡ ਦੇ ਦੂਜੇ ਪਾਸੇ ਲੰਮੀ ਪੈ ਗਈ। ਮੈਂ ਸੌਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਨੂੰ ਨੀਂਦ ਨਹੀਂ ਆਉਂਦੀ ਸੀ। ਅੱਧੀ ਰਾਤ ਮੈਨੂੰ ਅਜੀਬ ਜਿਹਾ ਅਹਿਸਾਸ ਹੋਇਆ। ਮੈਂ ਨੀਂਦ ਵਿੱਚ ਉੱਠੀ ਤਾਂ ਕਮਰੇ ਵਿੱਚ ਇੰਨਾ ਹਨੇਰਾ ਸੀ, ਮੈਨੂੰ ਸਮਝ ਨਹੀਂ ਆਉਂਦਾ ਸੀ। ਪਤਾ ਨਹੀਂ ਕਿਉਂ ਮੈਨੂੰ ਨੀਂਦ ਵਿੱਚ ਐਦਾਂ ਮਹਿਸੂਸ ਹੋਇਆ ਜਿੱਦਾਂ ਕਿਸੇ ਨੇ ਮੇਰੇ ਜਿਸਮ 'ਤੇ ਹੱਥ ਫੇਰਿਆ ਹੋਵੇ। ਮੈਂ ਸਾਈਡ 'ਤੇ ਲੱਗੇ ਸਵਿੱਚ 'ਤੇ ਲਾਈਟ ਜਗਾਈ ਤਾਂ ਵੇਖਿਆ ਕਿ ਮੇਰੇ ਲਾਗੇ ਤਾਂ ਮੇਰੇ ਘਰ ਵਾਲਾ ਸੁੱਤਾ ਹੋਇਆ ਸੀ। ਸ਼ਾਇਦ ਇਹ ਵੀ ਮੇਰਾ ਵਹਿਮ ਸੀ, ਇਸ ਲਈ ਮੈਨੂੰ ਇੱਦਾਂ ਲੱਗਦਾ ਸੀ ਕਿ ਕਿਸੇ ਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਇਹ ਸੋਚ ਕੇ ਮੈਂ ਦੁਬਾਰਾ ਲਾਈਟ ਬੰਦ ਕਰ ਦਿੱਤੀ ਅਤੇ ਸੌਂ ਗਈ। ਪਰ ਸਵੇਰੇ ਨੂੰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਹਾਲਤ ਕੁਝ ਵੱਖਰੀ ਜਿਹੀ ਲੱਗਦੀ ਸੀ। ਐਦਾਂ ਲੱਗਦਾ ਸੀ ਜਿੱਦਾਂ ਰਾਤ ਨੂੰ ਕਿਸੇ ਨੇ ਮੈਨੂੰ ਹੱਥ ਲਾਇਆ ਹੋਵੇ।
ਮੇਰੀ ਸਲਵਾਰ ਦੀਆਂ ਸੀਨਾਂ ਖੁੱਲ੍ਹੀਆਂ ਹੋਈਆਂ ਸਨ, ਸੂਟ ਵੀ ਮੇਰੀ ਛਾਤੀ ਤੋਂ ਉੱਪਰ ਸੀ, ਪਰ ਮੇਰਾ ਘਰ ਵਾਲਾ ਤਾਂ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਮੈਂ ਪਰੇਸ਼ਾਨ ਹੋ ਗਈ ਸੀ। ਸਭ ਕੁਝ ਠੀਕ-ਠਾਕ ਦਿਖਦਾ ਸੀ। ਮੈਨੂੰ ਆਪਣੇ ਲਈ ਅਜੀਬ ਜਿਹਾ ਮਹਿਸੂਸ ਹੁੰਦਾ ਸੀ। ਫੇਰ ਗੱਲ ਕੁਝ ਹੋਰ ਸੀ। ਇੱਕ ਪਰੇਸ਼ਾਨੀ ਨੇ ਮੈਨੂੰ ਘੇਰ ਲਿਆ ਸੀ। ਫਰੈਸ਼ ਹੋ ਕੇ ਮੈਂ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਡਾਈਨਿੰਗ ਟੇਬਲ 'ਤੇ ਮੇਰਾ ਸਹੁਰਾ ਬੈਠਾ ਸੀ। ਮੈਨੂੰ ਵੇਖਦੇ ਹੀ ਉਹਨੇ ਆਪਣੀਆਂ ਨਜ਼ਰਾਂ ਸਿਰ ਤੋਂ ਪੈਰਾਂ ਤੱਕ ਮੇਰੇ 'ਤੇ ਟਿਕਾ ਲਈਆਂ। ਮੁਸਕਰਾ ਕੇ ਕਹਿਣ ਲੱਗਾ ਕਿ ਜੋਤੀ, ਮੈਂ ਤੇਰਾ ਇੰਤਜ਼ਾਰ ਕਰਦਾ ਸੀ, ਮੇਰੇ ਨਾਲ ਬੈਠ ਕੇ ਚਾਹ ਪੀ ਲੈ। ਮੇਰਾ ਸਹੁਰਾ ਕੁਰਸੀ 'ਤੇ ਬੈਠਾ ਸੀ ਅਤੇ ਉਹਨੇ ਮੈਨੂੰ ਆਪਣੇ ਲਾਗੇ ਵਾਲੀ ਕੁਰਸੀ 'ਤੇ ਬੈਠਣ ਦਾ ਇਸ਼ਾਰਾ ਕੀਤਾ ਤਾਂ ਮੈਨੂੰ ਅਜੀਬ ਜਿਹਾ ਲੱਗਾ ਸੀ। ਐਦਾਂ ਨਹੀਂ ਸੀ ਕਿ ਮੈਂ ਆਪਣੇ ਸਹੁਰੇ ਨੂੰ ਪਹਿਲੀ ਵਾਰ ਵੇਖਦੀ ਸੀ। ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਮੇਰੇ ਪਾਪਾ ਦਾ ਦੋਸਤ ਸੀ। ਉਹਦਾ ਸਾਡੇ ਘਰ ਕਾਫੀ ਆਉਣਾ ਜਾਣਾ ਸੀ, ਪਰ ਸ਼ੁਰੂ ਤੋਂ ਹੀ ਉਹ ਮੈਨੂੰ ਕੁਝ ਖਾਸ ਪਸੰਦ ਨਹੀਂ ਸੀ। ਉਹਦੀਆਂ ਨਜ਼ਰਾਂ ਹਮੇਸ਼ਾ ਮੇਰੇ ਜਿਸਮ 'ਤੇ ਹੀ ਹੁੰਦੀਆਂ ਸਨ। ਉਹ ਮੈਨੂੰ ਆਪਣੇ ਕੋਲ ਬੈਠਣ ਦਾ ਕਹਿੰਦਾ ਸੀ। ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਮੈਂ ਜਾਣ ਬੁੱਝ ਕੇ ਉਹਦੇ ਤੋਂ ਦੂਰ ਵਾਲੀ ਕੁਰਸੀ 'ਤੇ ਬੈਠ ਗਈ, ਸਿਰ ਝੁਕਾ ਕੇ ਚਾਹ ਪੀਣ ਲੱਗੀ। ਪਰ ਸਾਰਾ ਟਾਈਮ ਮੈਨੂੰ ਐਦਾਂ ਹੀ ਲੱਗਿਆ ਜਿਵੇਂ ਉਹਨਾਂ ਦੀਆਂ ਨਜ਼ਰਾਂ ਮੇਰੇ 'ਤੇ ਹੋਣ। ਕੁਝ ਦੇਰ ਵਿੱਚ ਮੇਰੀ ਨਨਾਣ ਵੀ ਆ ਗਈ ਅਤੇ ਉਹ ਮੇਰੇ ਲਾਗੇ ਹੀ ਬੈਠ ਗਈ। ਮੇਰੀ ਖੂਬਸੂਰਤੀ ਦੀਆਂ ਤਾਰੀਫਾਂ ਕਰਨ ਲੱਗੀ। ਫਿਰ ਆਪਣੇ ਪਿਓ ਦੇ ਸਾਹਮਣੇ ਉਹਨੇ ਬੜੀ ਸ਼ਰਾਰਤੀ ਅੰਦਾਜ਼ ਵਿੱਚ ਕਹਿਣ ਲੱਗੀ ਕਿ ਰਾਤ ਤੈਨੂੰ ਪਵਨ ਨੇ ਤੰਗ ਤਾਂ ਨਹੀਂ ਕੀਤਾ? ਮੈਨੂੰ ਉਹਦੇ ਤੋਂ ਇਹ ਉਮੀਦ ਨਹੀਂ ਸੀ। ਮੈਂ ਸ਼ਰਮਿੰਦਾ ਹੋ ਗਈ ਸੀ। ਮੇਰੀਆਂ ਨਜ਼ਰਾਂ ਆਪਣੇ ਸਹੁਰੇ 'ਤੇ ਪਈਆਂ ਅਤੇ ਉਹ ਮੁਸਕਰਾ ਰਿਹਾ ਸੀ। ਮੈਨੂੰ ਲੱਗਿਆ ਕਿ ਮੈਂ ਦੁਬਾਰਾ ਸਿਰ ਨਹੀਂ ਉੱਪਰ ਚੁੱਕ ਸਕਾਂਗੀ। ਮੇਰੀ ਨਾਰਾਜ਼ਗੀ 'ਤੇ ਉਹਨੇ ਜਲਦੀ ਨਾਲ ਗੱਲ ਬਦਲ ਦਿੱਤੀ। ਕਹਿਣ ਲੱਗੀ ਕਿ ਮੇਰੇ ਪਾਪਾ ਦਾ ਕਹਿਣ ਦਾ ਮਤਲਬ ਆ ਕਿ ਪਵਨ ਬਹੁਤ ਸ਼ਰਾਰਤੀ ਆ। ਉਹ ਰਾਤ ਨੂੰ ਇੰਨੀ ਆਸਾਨੀ ਨਾਲ ਨਹੀਂ ਸੌਂਦਾ, ਬਹੁਤ ਗੱਲਾਂ ਕਰਦਾ ਆ, ਬਹੁਤ ਲੜਾਈ ਝਗੜਾ ਕਰਕੇ ਸੌਂਦਾ ਆ, ਬਹੁਤ ਜ਼ਿਆਦਾ ਫਿਲਮਾਂ ਦੀਆਂ ਸਟੋਰੀਆਂ ਸੁਣਦਾ ਆ, ਫੇਰ ਕਿਤੇ ਜਾ ਕੇ ਉਹਨੂੰ ਨੀਂਦ ਆਉਂਦੀ ਆ। ਇਸ ਲਈ ਪੁੱਛ ਰਹੀ ਹਾਂ ਕਿ ਉਹਨਾਂ ਨੇ ਤੈਨੂੰ ਤੰਗ ਤਾਂ ਨਹੀਂ ਕੀਤਾ? ਮੈਂ ਨਾਂਹ ਵਿੱਚ ਸਿਰ ਹਿਲਾਇਆ, ਚੁੱਪ ਕਰਕੇ ਆਪਣੀ ਚਾਹ ਪੀਣ ਵੱਲ ਧਿਆਨ ਦੇਣ ਲੱਗੀ। ਮੇਰਾ ਵੱਸ ਚੱਲਦਾ ਤੇ ਮੈਂ ਉੱਠ ਕੇ ਉੱਥੋਂ ਕਿਤੇ ਚਲੀ ਜਾਂਦੀ। ਮੇਰਾ ਸਹੁਰਾ ਉੱਥੋਂ ਚਲਾ ਗਿਆ ਸੀ ਤਾਂ ਮੇਰੀ ਜਾਨ ਥੋੜ੍ਹੀ ਹਲਕੀ ਹੋਈ ਸੀ। ਅਚਾਨਕ ਮੇਰੀ ਨਨਾਣ ਕਹਿਣ ਲੱਗੀ, ਪਾਪਾ ਨੇ ਤੇਰੀ ਸਿਰਫ ਹਮਦਰਦੀ ਵਿੱਚ ਪਵਨ ਦਾ ਰਿਸ਼ਤਾ ਤੇਰੇ ਨਾਲ ਕਰਵਾਇਆ, ਨਹੀਂ ਤਾਂ ਕੋਈ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਲਈ ਤੂੰ ਪਾਪਾ ਦਾ ਖਿਆਲ ਰੱਖਿਆ ਕਰ। ਮਾਂ ਦੀ ਮੌਤ ਤੋਂ ਬਾਅਦ ਬਿਲਕੁਲ ਹੀ ਇਕੱਲੇ ਹੋ ਗਏ ਨੇ। ਮੇਰੇ ਨਾਲ ਨਨਾਣ ਨੇ ਚਾਹ ਟੇਬਲ 'ਤੇ ਰੱਖੀ ਅਤੇ ਕਹਿਣ ਲੱਗੀ, ਪਾਪਾ ਆਪਣੇ ਕਮਰੇ ਵਿੱਚ ਚਾਹ ਪੀਂਦੇ ਆ, ਪਾਪਾ ਨੂੰ ਉਹਦੇ ਕਮਰੇ ਵਿੱਚ ਚਾਹ ਦੇ ਕੇ ਆ, ਉਹ ਬਹੁਤ ਖੁਸ਼ ਹੋਣਗੇ। ਮੈਂ ਉਹਦੀ ਇਸ ਗੱਲ 'ਤੇ ਘਬਰਾ ਗਈ ਸੀ, ਪਰ ਮੈਂ ਆਪਣੀ ਨਨਾਣ ਨੇਹਾ ਨੂੰ ਮਨ੍ਹਾ ਨਹੀਂ ਕਰ ਸਕਦੀ ਸੀ। ਇਸ ਲਈ ਮਜਬੂਰ ਹੋ ਕੇ ਮੈਂ ਚਾਹ ਚੁੱਕੀ ਅਤੇ ਆਪਣੇ ਸਹੁਰੇ ਨੂੰ ਦੇਣ ਚਲੀ ਗਈ। ਮੇਰਾ ਸਹੁਰਾ ਬੈੱਡ 'ਤੇ ਬੈਠਾ ਸੀ।
ਮੈਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕਰਦਾ ਸੀ। ਨਾ ਚਾਹੁੰਦੇ ਹੋਏ ਵੀ ਮੈਨੂੰ ਉਹਦੇ ਕੋਲ ਬੈਠਣਾ ਪਿਆ। ਹੌਲੀ ਜਿਹੀ ਮੇਰੇ ਕੋਲ ਆਇਆ ਅਤੇ ਕਹਿਣ ਲੱਗਾ ਕਿ ਮੈਨੂੰ ਪਤਾ ਆ ਪਵਨ ਤੈਨੂੰ ਕੋਈ ਖੁਸ਼ੀ ਨਹੀਂ ਦੇ ਸਕਦਾ, ਉਹ ਹਜੇ ਛੋਟਾ ਆ, ਪਰ ਬਸ ਕੁਝ ਦਿਨਾਂ ਦੀ ਗੱਲ ਆ, ਫਿਰ ਸਭ ਕੁਝ ਠੀਕ ਹੋ ਜਾਊਗਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਘਬਰਾ ਗਈ ਅਤੇ ਫਟਾਫਟ ਕਮਰੇ ਤੋਂ ਬਾਹਰ ਚਲੀ ਗਈ। ਮੇਰਾ ਸਹੁਰਾ ਮੇਰੇ ਲਈ ਮੇਰੇ ਗਲੇ ਦਾ ਫੰਦਾ ਬਣ ਗਿਆ ਸੀ। ਸਿਰਫ ਸਤਾਰਾਂ ਸਾਲ ਦਾ ਘਰ ਵਾਲਾ ਹੀ ਮੇਰੀ ਪਰੇਸ਼ਾਨੀ ਨਹੀਂ ਸੀ, ਮੇਰਾ ਸਹੁਰਾ ਵੀ ਮੇਰੇ ਤੋਂ ਅੱਖ ਨਹੀਂ ਚੁੱਕਦਾ ਸੀ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਪਵਨ ਉੱਠ ਗਿਆ ਸੀ। ਮੈਨੂੰ ਵੇਖ ਕੇ ਹੀ ਭੱਜ ਕੇ ਆਇਆ ਅਤੇ ਮੇਰੇ ਗਲੇ ਲੱਗ ਗਿਆ। ਘਬਰਾ ਕੇ ਕਹਿਣ ਲੱਗਾ ਕਿ ਤੂੰ ਕਿੱਥੇ ਗਈ ਸੀ, ਮੈਂ ਤੈਨੂੰ ਕਮਰੇ ਵਿੱਚ ਨਹੀਂ ਵੇਖਿਆ ਤਾਂ ਪਰੇਸ਼ਾਨ ਹੋ ਗਿਆ। ਪਵਨ ਦੀਆਂ ਆਦਤਾਂ ਮੈਨੂੰ ਅਜੀਬ ਲੱਗਦੀਆਂ ਸਨ। ਉਹਦੀ ਉਮਰ ਭਾਵੇਂ ਹੀ ਘੱਟ ਸੀ, ਪਰ ਉਹ ਮੇਰਾ ਘਰ ਵਾਲਾ ਸੀ। ਉਹਦਾ ਪਿਆਰ, ਮੇਰੀਆਂ ਗੱਲਾਂ ਤੇ ਪਿਆਰ ਭਰੀਆਂ ਅਦਾਵਾਂ ਅਤੇ ਮੇਰਾ ਦਿਲ ਉਹਦੇ ਵੱਲ ਨੂੰ ਹੋਣ ਲੱਗ ਪਿਆ ਸੀ। ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਕੀਤਾ ਸੀ। ਉਹ ਮੈਨੂੰ ਛੱਡ ਕੇ ਪਿੱਛੇ ਹੋਇਆ ਅਤੇ ਮੈਂ ਗੁੱਸੇ ਨਾਲ ਉਹਨੂੰ ਵੇਖਿਆ ਅਤੇ ਕਿਹਾ, ਦੁਬਾਰਾ ਮੇਰੇ ਕੋਲ ਨਾ ਆਵੀਂ, ਮੈਨੂੰ ਚੰਗਾ ਨਹੀਂ ਲੱਗਦਾ। ਮੇਰੀ ਗੱਲ 'ਤੇ ਉਹਦੇ ਚਿਹਰੇ ਦਾ ਰੰਗ ਬਦਲ ਗਿਆ। ਇਸ ਤੋਂ ਪਹਿਲਾਂ ਕੁਝ ਹੋਰ ਕਹਿੰਦਾ, ਮੇਰੀ ਨਨਾਣ ਵੀ ਕਮਰੇ ਵਿੱਚ ਆ ਗਈ। ਪਵਨ ਦਾ ਗੁੱਸਾ ਕਰਨ ਲੱਗੀ ਕਿ ਇੰਨੀ ਲੇਟ ਕਿਉਂ ਉੱਠਿਆ, ਉਹਦੇ ਪੇਪਰ ਵੀ ਨੇੜੇ ਆ ਰਹੇ ਆ, ਉਹਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਉਹ ਗੁੱਸੇ ਵਿੱਚ ਉਹਨੂੰ ਖਿੱਝ ਕੇ ਬੋਲੀ ਸੀ ਅਤੇ ਪਵਨ ਨੂੰ ਆਪਣੇ ਨਾਲ ਲੈ ਗਈ। ਮੇਰਾ ਸਾਰਾ ਦਿਨ ਸੋਚਾਂ ਸੋਚ ਕੇ ਲੰਘ ਗਿਆ। ਮੇਰੀ ਭੁੱਖ ਪਿਆਸ ਸਭ ਕੁਝ ਮਿਟ ਗਿਆ ਸੀ। ਰਾਤ ਦੇ ਵੇਲੇ ਨੇਹਾ ਦੁੱਧ ਦਾ ਗਲਾਸ ਮੇਰੇ ਕਮਰੇ ਵਿੱਚ ਲੈ ਕੇ ਆਈ ਅਤੇ ਕਹਿਣ ਲੱਗੀ, ਭਾਬੀ ਸਾਰਾ ਦਿਨ ਕੁਝ ਨਹੀਂ ਖਾਧਾ, ਹੁਣ ਘੱਟੋ ਘੱਟ ਦੁੱਧ ਪੀ ਕੇ ਸੌਂ ਜਾਓ। ਉਹਦੀ ਗੱਲ ਸੁਣ ਕੇ ਮੈਨੂੰ ਨੇਹਾ 'ਤੇ ਪਿਆਰ ਆ ਗਿਆ। ਉਮਰ ਵਿੱਚ ਮੇਰੇ ਤੋਂ ਛੋਟੀ ਸੀ, ਪਰ ਉਹ ਮੇਰਾ ਬਹੁਤ ਖਿਆਲ ਰੱਖਦੀ ਸੀ। ਮੈਂ ਉਹਦੇ ਕੋਲੋਂ ਦੁੱਧ ਦਾ ਗਲਾਸ ਲਿਆ ਅਤੇ ਬੜੀ ਖੁਸ਼ੀ ਨਾਲ ਦੁੱਧ ਪੀ ਲਿਆ। ਦੁੱਧ ਪੀਂਦੇ ਹੀ ਮੈਨੂੰ ਨੀਂਦ ਆਉਣ ਲੱਗੀ ਸੀ। ਪਵਨ ਵੀ ਕਮਰੇ ਵਿੱਚ ਆ ਗਿਆ ਸੀ। ਉਹਨੇ ਵੀ ਦੁੱਧ ਪੀਤਾ ਅਤੇ ਪੈ ਗਿਆ, ਜਿਵੇਂ ਉਹ ਗੁੱਸੇ ਹੋਵੇ। ਉਹਨੇ ਮੇਰੇ ਵੱਲ ਵੇਖਿਆ ਵੀ ਨਹੀਂ। ਮੈਂ ਵੀ ਆਰਾਮ ਨਾਲ ਪੈ ਗਈ। ਜਦੋਂ ਅਗਲੀ ਸਵੇਰ ਮੇਰੀ ਅੱਖ ਖੁੱਲ੍ਹੀ ਤਾਂ ਚਾਦਰ ਹੇਠਾਂ ਪਈ ਸੀ। ਪਵਨ ਬਿਸਤਰੇ 'ਤੇ ਨਹੀਂ ਸੀ। ਮੇਰੇ ਕੱਪੜਿਆਂ ਦੀ ਹਾਲਤ ਫੇਰ ਉੱਦਾਂ ਹੀ ਸੀ। ਮੇਰੀ ਸਲਵਾਰ ਪਾਟੀ ਹੋਈ ਸੀ। ਮੇਰਾ ਸੂਟ ਮੇਰੀ ਛਾਤੀ ਤੋਂ ਉੱਪਰ ਸੀ। ਮੈਨੂੰ ਮਹਿਸੂਸ ਵੀ ਹੁੰਦਾ ਸੀ ਕਿ ਮੇਰੇ ਨਾਲ ਕੁਝ ਗਲਤ ਹੁੰਦਾ ਆ। ਮੇਰੀ ਹਾਲਤ ਬੜੀ ਖਰਾਬ ਸੀ। ਮੈਂ ਰਾਤ ਨੂੰ ਸਹੀ ਕੱਪੜੇ ਪਾ ਕੇ ਸੁੱਤੀ ਸੀ, ਪਰ ਇਸ ਵੇਲੇ ਸਲਵਾਰ ਦੀ ਹਾਲਤ ਬਹੁਤ ਖਰਾਬ ਸੀ, ਖੂਨ ਨਾਲ ਭਰੀ ਹੋਈ ਸੀ ਅਤੇ ਉਸ ਦਿਨ ਪਹਿਲੀ ਰਾਤ ਹੀ ਮੇਰੀ ਸਲਵਾਰ ਖੂਨ ਨਾਲ ਭਰੀ ਸੀ। ਇਹ ਸਭ ਮੇਰੇ ਨਾਲ ਕਿਉਂ ਹੁੰਦਾ ਸੀ? ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਮੇਰੀਆਂ ਦੋਨੇ ਛਾਤੀ 'ਤੇ ਨੀਲ ਪਏ ਸਨ।
ਮੇਰਾ ਜਿਸਮ ਦਰਦ ਨਾਲ ਫਟ ਰਿਹਾ ਸੀ, ਜਿੱਦਾਂ ਮੇਰੇ ਨਾਲ ਕਿਸੇ ਨੇ ਜ਼ੋਰ ਜ਼ਬਰਦਸਤੀ ਕੀਤੀ ਹੋਵੇ। ਮੈਂ ਪਰੇਸ਼ਾਨ ਹੋਈ ਅਤੇ ਆਪਣੇ ਘਰ ਵਾਲੇ ਵੱਲ ਵੇਖਿਆ। ਉਹ ਬੈੱਡ ਤੋਂ ਥੱਲੇ ਪਿਆ ਸੀ, ਸ਼ਾਇਦ ਨੀਂਦ ਦੀ ਹਾਲਤ ਵਿੱਚ ਥੱਲੇ ਡਿੱਗ ਗਿਆ ਸੀ। ਪਰ ਬੈੱਡ 'ਤੇ ਹੀ ਐਦਾਂ ਦੀ ਹਾਲਤ ਕਿਹਨੇ ਕੀਤੀ ਸੀ? ਮੇਰੇ ਕੱਪੜੇ ਤੇ ਮੇਰੇ ਸਰੀਰ ਨੂੰ ਕਿਹਨੇ ਨੋਚਿਆ ਸੀ? ਮੈਂ ਇਹ ਗੱਲ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ ਸੀ, ਫਿਰ ਇਹ ਕੌਣ ਸੀ ਜੋ ਮੇਰੇ ਨਾਲ ਇਹ ਸਭ ਕਰਦਾ ਸੀ? ਮੈਂ ਫਟਾਫਟ ਉੱਠ ਕੇ ਬਾਥਰੂਮ ਵਿੱਚ ਚਲੀ ਗਈ। ਨਹਾ ਕੇ ਆਈ ਤਾਂ ਮੈਂ ਉਹਨਾਂ ਕੱਪੜਿਆਂ ਨੂੰ ਲੁਕੋ ਦਿੱਤਾ, ਬੈੱਡ ਦੀ ਚਾਦਰ ਸਹੀ ਕੀਤੀ। ਮੇਰੀ ਆਪਣੀ ਹਾਲਤ ਬਹੁਤ ਬੁਰੀ ਹੁੰਦੀ ਸੀ। ਮੇਰੇ ਲੱਕ ਵਿੱਚ ਬੜਾ ਦਰਦ ਹੁੰਦਾ ਸੀ। ਮੈਂ ਆਪਣੇ ਘਰ ਵਾਲੇ ਨੂੰ ਹਿਲਾਇਆ ਅਤੇ ਉਹ ਸੁੱਤਾ ਹੀ ਪਿਆ ਸੀ। ਮਸਾਂ ਹੀ ਉੱਠਿਆ। ਮੈਂ ਉਹਨੂੰ ਬੈੱਡ 'ਤੇ ਸੌਣ ਲਈ ਕਿਹਾ ਅਤੇ ਉਹ ਉੱਠ ਕੇ ਬੈਠ ਗਿਆ ਸੀ। ਮੈਂ ਪਰੇਸ਼ਾਨ ਸੀ ਕਿ ਇਹ ਸਭ ਕੀ ਹੁੰਦਾ ਸੀ ਮੇਰੇ ਨਾਲ। ਮੇਰੇ ਘਰ ਵਾਲਾ ਸਤਾਰਾਂ ਸਾਲ ਦਾ ਬੱਚਾ, ਮੈਨੂੰ ਪਤਾ ਸੀ ਕਿ ਉਹ ਮੇਰੇ ਨਾਲ ਐਦਾਂ ਦੀ ਹਰਕਤ ਨਹੀਂ ਕਰ ਸਕਦਾ, ਪਰ ਜੇ ਉਹ ਮੇਰੇ ਨਾਲ ਕੁਝ ਗਲਤ ਨਹੀਂ ਕਰਦਾ ਅਤੇ ਫਿਰ ਇਹ ਕੌਣ ਕਰਦਾ? ਮੈਂ ਆਪਣੀ ਸੋਚ ਵਿੱਚ ਡੁੱਬੀ ਬੈਠੀ ਸੀ ਅਤੇ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਨੂੰ ਐਦਾਂ ਅਹਿਸਾਸ ਹੋਇਆ ਜਿਵੇਂ ਕੋਈ ਮੇਰਾ ਦਰਵਾਜ਼ਾ ਖੋਲ੍ਹਦੇ ਹੀ ਰੁਕ ਗਿਆ ਹੋਵੇ। ਮੈਂ ਆਪਣੇ ਕਮਰੇ ਵੱਲ ਵੇਖਿਆ ਅਤੇ ਮੈਨੂੰ ਇੱਕ ਪਰਛਾਵਾਂ ਫਟਾਫਟ ਜਾਂਦਾ ਦਿਖਿਆ ਅਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਅਤੇ ਇਸ ਘਰ ਵਿੱਚ ਪਵਨ ਤੋਂ ਇਲਾਵਾ ਹੋਰ ਕੋਈ ਬੰਦਾ ਸੀ ਤਾਂ ਉਹ ਮੇਰਾ ਸਹੁਰਾ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਪਾਪਾ ਆਪਣੇ ਮੁੰਡੇ ਦੀ ਘਰਵਾਲੀ ਦੇ ਨਾਲ ਕੋਈ ਗੱਦਾਰੀ ਕਰ ਸਕਦੇ ਹਨ। ਮੈਂ ਆਪਣੇ ਘਰ ਵਾਲੇ ਦੇ ਘਰ ਵਿੱਚ ਆਪਣੇ ਆਪ ਨੂੰ ਐਦਾਂ ਮਹਿਸੂਸ ਕਰਦੀ ਸੀ ਜਿੱਦਾਂ ਮੇਰੀ ਕੋਈ ਸੁਰੱਖਿਆ ਹੀ ਨਾ ਹੋਵੇ। ਰਸੋਈ ਚੋਂ ਨਿਕਲ ਕੇ ਮੇਰੀ ਨਨਾਣ ਮੇਰੇ ਕੋਲ ਆਈ। ਮੇਰੇ ਚਿਹਰੇ ਦੇ ਰੰਗ ਉੱਡੇ ਹੋਏ ਸਨ। ਕਹਿਣ ਲੱਗੀ, ਭਾਬੀ ਤੂੰ ਠੀਕ ਆ ਨਾ? ਕੀ ਹੋਇਆ? ਤੂੰ ਪਰੇਸ਼ਾਨ ਕਿਉਂ ਖੜ੍ਹੀ ਆਂ? ਮੈਂ ਡਰ ਕੇ ਉਹਨੂੰ ਦੱਸਿਆ ਕਿ ਮੈਨੂੰ ਐਦਾਂ ਲੱਗਦਾ ਏ ਜਿੱਦਾਂ ਮੇਰੇ ਦਰਵਾਜ਼ੇ ਦੇ ਪਿੱਛੇ ਕੋਈ ਖੜ੍ਹਾ ਹੋਵੇ ਅਤੇ ਅੰਦਰ ਦੇਖਣ ਦੀ ਕੋਸ਼ਿਸ਼ ਕਰਦਾ ਹੋਵੇ। ਮੇਰੀ ਗੱਲ ਸੁਣ ਕੇ ਹੈਰਾਨ ਹੋਈ ਅਤੇ ਕਹਿਣ ਲੱਗੀ, ਪਾਪਾ ਤਾਂ ਸਵੇਰੇ ਤੋਂ ਡਾਕਟਰ ਦੇ ਕੋਲ ਗਏ ਆ ਅਤੇ ਪਵਨ ਤੁਹਾਡੇ ਕਮਰੇ ਵਿੱਚ ਆ। ਮੈਂ ਰੋਟੀ ਬਣਾ ਰਹੀ ਹਾਂ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਮੈਂ ਉਹਨੂੰ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਆਪ ਕੋਈ ਪਰਛਾਵਾਂ ਵੇਖਿਆ ਸੀ, ਪਰ ਉੱਥੇ ਉਹਨੂੰ ਮੇਰੀ ਗੱਲ 'ਤੇ ਵਿਸ਼ਵਾਸ ਨਾ ਹੋਇਆ। ਉਹ ਕਹਿੰਦੀ ਸੀ ਕਿ ਘਰ ਵਿੱਚ ਉਹਦੇ ਇਲਾਵਾ ਇਸ ਵੇਲੇ ਕੋਈ ਵੀ ਨਹੀਂ ਆ, ਪਵਨ ਦੇ ਪੇਪਰ ਚੱਲ ਰਹੇ ਆ ਅਤੇ ਇਸ ਲਈ ਉਹ ਤਿਆਰੀ ਵਿੱਚ ਆ। ਉਹ ਮੈਨੂੰ ਦੱਸਣ ਲੱਗੀ ਕਿ ਉਹ ਪੜ੍ਹਾਈ ਲਈ ਬਹੁਤ ਤੰਗ ਕਰਦਾ ਆ ਅਤੇ ਹੁਣ ਮੈਨੂੰ ਉਹਨੂੰ ਪੜ੍ਹਾਉਣਾ ਚਾਹੀਦਾ ਆ। ਮੈਂ ਹੌਲੀ-ਹੌਲੀ ਆਪਣੀ ਜ਼ਿੰਮੇਵਾਰੀ ਚੁੱਕਣੀ ਸ਼ੁਰੂ ਕਰ ਦਿੱਤੀ। ਪਵਨ ਨੂੰ ਵੀ ਪੜ੍ਹਾਉਣ ਲੱਗੀ। ਮੈਂ ਜ਼ਿਆਦਾਤਰ ਕੋਸ਼ਿਸ਼ ਕਰਦੀ ਸੀ ਕਿ ਆਪਣੇ ਕਮਰੇ ਵਿੱਚ ਹੀ ਰਹਾਂ ਅਤੇ ਆਪਣੇ ਸਹੁਰੇ ਦੇ ਨਾਲ ਗੱਲਬਾਤ ਨਾ ਕਰਾਂ। ਪਤਾ ਨਹੀਂ ਕਿਉਂ ਮੈਨੂੰ ਉਹਦੇ ਤੋਂ ਡਰ ਮਹਿਸੂਸ ਹੁੰਦਾ ਸੀ। ਦਿਨ ਲੰਘਦੇ ਗਏ। ਪਵਨ ਦੇ ਨਾਲ ਮੇਰੀ ਕਾਫੀ ਦੋਸਤੀ ਹੋ ਗਈ ਸੀ। ਉਹ ਮੇਰੇ ਕੋਲ ਵੀ ਆਉਂਦਾ। ਮੈਨੂੰ ਘਬਰਾਹਟ ਜਾਂ ਬੇਚੈਨੀ ਨਹੀਂ ਹੁੰਦੀ ਸੀ। ਮੈਂ ਉਹਦੇ ਨਾਲ ਹਮੇਸ਼ਾ ਪਿਆਰ ਨਾਲ ਗੱਲ ਕਰਦੀ ਸੀ। ਉਹ ਇੱਕ ਬਿਨਾਂ ਮਾਂ ਦਾ ਬੱਚਾ ਸੀ, ਇਹ ਸੋਚ ਕੇ ਮੈਂ ਹੌਲੀ-ਹੌਲੀ ਉਸ ਦਾ ਖਿਆਲ ਰੱਖਣ ਲੱਗੀ।
ਵਿਆਹ ਦੇ ਛੇ ਮਹੀਨੇ ਬਾਅਦ ਮੈਨੂੰ ਕੁਝ ਹਰਕਤਾਂ ਮਹਿਸੂਸ ਹੋਈਆਂ। ਮੈਂ ਆਪਣੇ ਘਰ ਵਾਲੇ ਨੂੰ ਆਪਣੇ ਕੋਲ ਨਹੀਂ ਆਉਣ ਦਿੰਦੀ ਸੀ, ਨਾ ਹੀ ਕੋਈ ਸਰੀਰਕ ਸੰਬੰਧ ਬਣਾਇਆ ਸੀ। ਹਜੇ ਇੱਦਾਂ ਦਾ ਕੁਝ ਵੀ ਨਹੀਂ ਸੀ। ਇਸ ਲਈ ਮੈਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੀ ਸੀ। ਮੇਰੀ ਨਨਾਣ ਦੇ ਨਾਲ ਵੀ ਕਾਫੀ ਚੰਗੀ ਦੋਸਤੀ ਹੋ ਗਈ ਸੀ। ਉਹ ਸੱਚੀ ਫਰਜ਼ੀ ਪਿਆਰ ਕਰਨ ਵਾਲੀ ਕੁੜੀ ਸੀ। ਉਹਨੇ ਮੇਰਾ ਬਹੁਤ ਖਿਆਲ ਰੱਖਿਆ ਅਤੇ ਮੇਰਾ ਦਿਲ ਲਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਦੂਜੇ ਪਾਸੇ ਪਵਨ ਵੀ ਆਮ ਬੱਚਿਆਂ ਵਰਗਾ ਨਹੀਂ ਸੀ। ਉਹ ਮੈਨੂੰ ਆਪਣੀ ਉਮਰ ਤੋਂ ਵੱਡਾ ਅਤੇ ਜ਼ਿੰਮੇਦਾਰ ਲੱਗਦਾ ਸੀ। ਮੇਰੇ ਵਿਆਹ ਨੂੰ ਸੱਤਵਾਂ ਮਹੀਨਾ ਹੋਣ ਵਾਲਾ ਸੀ ਅਤੇ ਇੱਦਾਂ ਮੇਰੇ ਨਾਲ ਕਈ ਵਾਰ ਹੋ ਗਿਆ ਸੀ। ਮੇਰੇ ਕੱਪੜੇ ਪਾਟੇ ਹੁੰਦੇ ਸੀ ਅਤੇ ਮੇਰੀ ਛਾਤੀ ਤੋਂ ਕੱਪੜੇ ਉੱਪਰ ਹੁੰਦੇ ਸਨ। ਮੇਰੀ ਛਾਤੀ ਦੇ ਨੀਲ ਪਏ ਹੁੰਦੇ ਸਨ ਅਤੇ ਮੈਂ ਇੱਕਦਮ ਗੂੜ੍ਹੀ ਨੀਂਦ ਵਿੱਚ ਸੁੱਤੀ ਸੀ ਅਤੇ ਮੈਨੂੰ ਥੋੜ੍ਹਾ ਜਿਹਾ ਵੀ ਪਤਾ ਨਹੀਂ ਲੱਗਦਾ ਸੀ ਕਿ ਮੇਰੇ ਨਾਲ ਕੌਣ ਕਰਦਾ ਆ। ਮੈਂ ਕਦੀ ਆਪਣੇ ਘਰ ਵਾਲੇ ਦੇ ਬਾਰੇ ਵਿੱਚ ਇਹ ਸਭ ਕੁਝ ਕਰਨ ਬਾਰੇ ਸੋਚ ਵੀ ਨਹੀਂ ਸਕਦੀ ਸੀ, ਕਿਉਂਕਿ ਜਦੋਂ ਮੈਂ ਗੂੜ੍ਹੀ ਨੀਂਦ ਵਿੱਚ ਹੁੰਦੀ ਸੀ ਅਤੇ ਉਸ ਵੇਲੇ ਮੇਰਾ ਘਰ ਵਾਲਾ ਮੇਰੇ ਨਾਲ ਹੀ ਸੁੱਤਾ ਹੁੰਦਾ ਸੀ, ਉਹਨੂੰ ਤਾਂ ਮੈਨੂੰ ਜਗਾਉਣਾ ਪੈਂਦਾ ਸੀ। ਮੈਂ ਕਿੰਨੀ ਵਾਰ ਉਹਦੇ ਬਾਰੇ 'ਚ ਨੇਹਾ ਨੂੰ ਦੱਸਿਆ ਸੀ, ਪਰ ਉਹ ਬਿਲਕੁਲ ਵੀ ਸਾਫ਼ ਮਨ੍ਹਾ ਕਰ ਦਿੰਦੀ ਸੀ ਕਿ ਇਹ ਤੇਰੀ ਗਲਤੀ ਆ। ਹੁਣ ਮੈਂ ਉਹਨੂੰ ਕੀ ਦੱਸਦੀ ਕਿ ਮੇਰੇ ਨਾਲ ਇੱਦਾਂ ਵੀ ਹੁੰਦਾ ਆ। ਮੇਰੀ ਸਿਹਤ ਖਰਾਬ ਰਹਿਣ ਲੱਗੀ ਸੀ। ਮੈਨੂੰ ਚੱਕਰ ਮਹਿਸੂਸ ਹੁੰਦੇ ਸੀ। ਰਸੋਈ ਵਿੱਚ ਜਾਂਦੀ ਤਾਂ ਚੀਜ਼ਾਂ ਦੀ ਖੁਸ਼ਬੂ ਨਾਲ ਮੇਰਾ ਦਿਲ ਘਬਰਾਉਣ ਲੱਗਦਾ ਸੀ। ਸ਼ੁਰੂ ਸ਼ੁਰੂ ਵਿੱਚ ਮੈਨੂੰ ਲੱਗਿਆ ਕਿ ਸ਼ਾਇਦ ਇਹ ਕਮਜ਼ੋਰੀ ਅਤੇ ਗਰਮੀ ਦੀ ਵਜ੍ਹਾ ਨਾਲ ਆ, ਪਰ ਫਿਰ ਟਾਈਮ ਲੰਘਦਾ ਗਿਆ ਅਤੇ ਮੇਰੀ ਸਿਹਤ ਹੋਰ ਵੀ ਖਰਾਬ ਹੋਣ ਲੱਗੀ। ਮੇਰੀ ਨਨਾਣ ਨੇ ਮੇਰੀ ਸਿਹਤ ਬਾਰੇ ਜ਼ਿਆਦਾ ਧਿਆਨ ਦਿੱਤਾ ਅਤੇ ਮੈਨੂੰ ਡਾਕਟਰ ਦੇ ਕੋਲ ਲੈ ਗਈ। ਡਾਕਟਰ ਨੇ ਕਾਫੀ ਕੁਝ ਪੁੱਛਿਆ ਅਤੇ ਫਿਰ ਅਲਟਰਾਸਾਊਂਡ ਕਰਨ ਲਈ ਭੇਜਿਆ। ਅਲਟਰਾਸਾਊਂਡ ਦੀ ਰਿਪੋਰਟ ਆਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੈਂ ਪ੍ਰੈਗਨੈਂਟ ਹੋ ਗਈ ਸੀ। ਇਹ ਗੱਲ ਮੇਰੇ ਲਈ ਵਿਸ਼ਵਾਸ ਕਰਨ ਵਾਲੀ ਨਹੀਂ ਸੀ। ਮੇਰਾ ਘਰ ਵਾਲਾ ਬੱਚਾ ਸੀ ਜਿਹਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਸੀ ਅਤੇ ਫਿਰ ਮੈਂ ਪ੍ਰੈਗਨੈਂਟ ਕਿੱਦਾਂ? ਮੈਂ ਡਾਕਟਰ ਨੂੰ ਕਿਹਾ ਤਾਂ ਉਹ ਕਹਿਣ ਲੱਗੇ ਕਿ ਤੁਹਾਨੂੰ ਕੋਈ ਗਲਤਫਹਿਮੀ ਹੋਈ ਆ। ਮੇਰੀ ਗੱਲ ਸੁਣ ਕੇ ਡਾਕਟਰ ਕਹਿਣ ਲੱਗੀ ਕਿ ਹਜੇ ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਹੈ, ਤਾਂ ਇਸ ਲਈ ਇਹ ਸੁਣ ਕੇ ਤੁਹਾਨੂੰ ਪਰੇਸ਼ਾਨੀ ਹੋਈ ਆ, ਪਰ ਪਰੇਸ਼ਾਨੀ ਦੀ ਕੋਈ ਗੱਲ ਨਹੀਂ। ਪ੍ਰੈਗਨੈਂਟ ਹੋਣਾ ਕੋਈ ਬਿਮਾਰੀ ਤਾਂ ਨਹੀਂ, ਇਹ ਤਾਂ ਖੁਸ਼ੀ ਦੀ ਗੱਲ ਆ। ਤੁਹਾਨੂੰ ਤਾਂ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਆ ਕਿ ਵਿਆਹ ਦੇ ਪਹਿਲੇ ਸਾਲ ਹੀ ਰੱਬ ਨੇ ਤੁਹਾਡੀ ਝੋਲੀ ਭਰ ਦਿੱਤੀ ਆ। ਲੋਕ ਕਈ ਸਾਲਾਂ ਤੱਕ ਤਰਸਦੇ ਰਹਿੰਦੇ ਆ ਅਤੇ ਉਹਨਾਂ ਨੂੰ ਔਲਾਦ ਦੀ ਖੁਸ਼ੀ ਨਸੀਬ ਨਹੀਂ ਹੁੰਦੀ। ਡਾਕਟਰ ਨੇ ਕੁਝ ਦਵਾਈਆਂ ਦਿੱਤੀਆਂ ਅਤੇ ਮੈਂ ਪਰੇਸ਼ਾਨ ਹੋ ਗਈ ਸੀ। ਆਪਣੀ ਨਨਾਣ ਦੇ ਨਾਲ ਬਾਹਰ ਗਈ। ਉਹਦੇ ਵੀ ਹੋਸ਼ ਉੱਡੇ ਹੋਏ ਸਨ ਅਤੇ ਮੂੰਹ ਬੰਦ ਹੋ ਗਿਆ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ ਸਨ। ਮੈਂ ਗੁੱਸੇ ਨਾਲ ਆਪਣੀ ਨਨਾਣ ਨੂੰ ਕਿਹਾ, ਇਹ ਸਭ ਕਿੱਦਾਂ ਹੋ ਗਿਆ? ਮੇਰੇ ਤੇ ਪਵਨ ਵਿੱਚ ਐਦਾਂ ਦਾ ਕੋਈ ਵੀ ਰਿਸ਼ਤਾ ਨਹੀਂ ਹੈ, ਹਜੇ ਤੱਕ ਅਸੀਂ ਸੰਬੰਧ ਬਣਾਇਆ ਹੀ ਨਹੀਂ, ਫੇਰ ਮੈਂ ਕਿੱਦਾਂ ਪ੍ਰੈਗਨੈਂਟ ਹੋ ਸਕਦੀ ਹਾਂ? ਮੈਂ ਇਹੋ ਜਿਹੀ ਕੁੜੀ ਨਹੀਂ। ਮੇਰੀ ਨਨਾਣ ਨੇ ਮੇਰੇ ਵੱਲ ਵੇਖਿਆ ਅਤੇ ਬਿਨਾਂ ਕੁਝ ਕਹੇ ਮੈਨੂੰ ਘਰ ਲੈ ਗਈ ਸੀ। ਉਹਦੀਆਂ ਨਜ਼ਰਾਂ ਵਿੱਚ ਮੈਂ ਕਸੂਰਵਾਰ ਸੀ। ਮੈਨੂੰ ਡਰ ਸੀ ਕਿ ਜੇ ਉਹ ਵੀ ਮੇਰੇ ਤੇ ਵਿਸ਼ਵਾਸ ਨਹੀਂ ਕਰੂਗੀ ਤਾਂ ਮੈਂ ਕਿੱਥੇ ਜਾਊਂਗੀ। ਮੈਂ ਆਪਣੇ ਸਹੁਰੇ ਤੋਂ ਤਾਂ ਬਿਲਕੁਲ ਵੀ ਉਮੀਦ ਨਹੀਂ ਕਰ ਸਕਦੀ ਸੀ ਕਿ ਇਹ ਬੱਚਾ ਕਿਤੇ ਮੇਰੇ ਸਹੁਰੇ ਦਾ ਤਾਂ ਨਹੀਂ। ਨਹੀਂ, ਇਹ ਖਿਆਲ ਆਉਂਦੇ ਹੀ ਮੇਰੇ ਹੋਸ਼ ਉੱਡ ਗਏ। ਮੇਰੀ ਨਨਾਣ ਜਿੱਦਾਂ ਹੀ ਘਰੇ ਆਈ ਤਾਂ ਮੇਰਾ ਸਹੁਰਾ ਬੈਠਾ ਸੀ। ਉਹਨੂੰ ਪਤਾ ਸੀ ਕਿ ਅਸੀਂ ਡਾਕਟਰ ਦੇ ਕੋਲ ਗਏ ਸੀ। ਦੇਖਦੇ ਹੀ ਉਹਨੇ ਫਟਾਫਟ ਮੇਰੀ ਸਿਹਤ ਬਾਰੇ ਪੁੱਛਿਆ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ। ਮੇਰੀ ਨਨਾਣ ਸਿਰ ਫੜ ਕੇ ਬੈਠ ਗਈ। ਉਹਨੇ ਆਪਣੇ ਪਿਓ ਨੂੰ ਮੇਰੇ ਪ੍ਰੈਗਨੈਂਟ ਹੋਣ ਦੀ ਗੱਲ ਦੱਸ ਦਿੱਤੀ ਅਤੇ ਮੈਨੂੰ ਲੱਗਿਆ ਕਿ ਮੈਂ ਸ਼ਰਮ ਨਾਲ ਮਰ ਜਾਵਾਂਗੀ। ਇਹ ਬੱਚਾ ਜੇ ਉਹਦਾ ਹੋਇਆ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਵੀ ਨਹੀਂ ਰਹੂੰਗੀ। ਮੇਰਾ ਘਰ ਵਾਲਾ ਬੱਚਾ ਜ਼ਰੂਰ ਸੀ, ਪਰ ਇੰਨਾ ਛੋਟਾ ਵੀ ਨਹੀਂ ਸੀ ਕਿ ਉਹਨੂੰ ਪ੍ਰੈਗਨੈਂਸੀ ਦਾ ਮਤਲਬ ਸਮਝ ਨਾ ਆਉਂਦਾ ਹੋਵੇ। ਇਹ ਗੱਲ ਸੁਣਦੇ ਹੀ ਮੇਰਾ ਸਹੁਰਾ ਗੁੱਸੇ ਵਿੱਚ ਉੱਠਿਆ ਅਤੇ ਨਫ਼ਰਤ ਨਾਲ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਬਹੁਤ ਪਵਿੱਤਰ ਕੁੜੀ ਸਮਝ ਕੇ ਆਪਣੇ ਘਰ ਦੀ ਨੂੰਹ ਬਣਾ ਕੇ ਲਿਆਇਆ ਸੀ। ਮੈਂ ਸੋਚਿਆ ਸੀ ਕਿ ਤੇਰੇ ਮਰਦੇ ਹੋਏ ਪਿਓ ਦੀ ਆਖਰੀ ਇੱਛਾ ਪੂਰੀ ਹੋ ਜਾਵੇਗੀ ਅਤੇ ਮੇਰੇ ਬਿਨਾਂ ਮਾਂ ਦੇ ਬੱਚੇ ਨੂੰ ਤੇਰਾ ਸਹਾਰਾ ਮਿਲ ਜਾਊਗਾ, ਪਰ ਤੂੰ ਤਾਂ ਸਾਡੀ ਇੱਜ਼ਤ ਨੂੰ ਦਾਗ ਲਾ ਦਿੱਤਾ। ਇਹ ਬੱਚਾ ਕਿਹਦਾ ਆ? ਤੂੰ ਕਿਹਦੇ ਨਾਲ ਆਪਣਾ ਮੂੰਹ ਕਾਲਾ ਕੀਤਾ ਸੀ? ਇਸ ਤੋਂ ਪਹਿਲਾਂ ਕਿ ਮੈਂ ਕੋਈ ਹੋਰ ਜਵਾਬ ਦਿੰਦੀ ਤਾਂ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਪਾਪਾ, ਜੋਤੀ ਇਹੋ ਜਿਹੀ ਕੁੜੀ ਬਿਲਕੁਲ ਵੀ ਨਹੀਂ ਆ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਹੈਰਾਨੀ ਨਾਲ ਉਹਦੇ ਵੱਲ ਵੇਖਿਆ ਤਾਂ ਉਹ ਸਤਾਰਾਂ ਕੁ ਸਾਲ ਦਾ ਬੱਚਾ ਮੇਰੇ ਪੱਖ ਵਿੱਚ ਖੜ੍ਹਾ ਹੋ ਗਿਆ ਸੀ, ਆਪਣੇ ਪਿਓ ਨਾਲ ਲੜਨ ਲੱਗਾ, ਜਦ ਕਿ ਮੈਂ ਤਾਂ ਉਹਨੂੰ ਦਿਲੋਂ ਘਰ ਵਾਲਾ ਮੰਨਿਆ ਹੀ ਨਹੀਂ ਸੀ। ਉਹ ਗੁੱਸੇ ਨਾਲ ਕਹਿਣ ਲੱਗਾ ਕਿ ਤੂੰ ਦੱਸ ਇਹ ਬੱਚਾ ਕਿਹਦਾ ਆ, ਕਿ ਇਹ ਬੱਚਾ ਤੇਰਾ ਆ? ਉਹਦੀ ਗੱਲ ਸੁਣਦੇ ਹੀ ਉਹ ਚੁੱਪ ਹੋ ਗਿਆ ਅਤੇ ਮੇਰਾ ਸਹੁਰਾ ਗੁੱਸੇ ਨਾਲ ਉੱਠ ਕੇ ਖੜ੍ਹਾ ਹੋ ਗਿਆ ਅਤੇ ਉਹਨੇ ਐਦਾਂ ਦਾ ਫੈਸਲਾ ਕੀਤਾ ਜਿਹਨੂੰ ਸੁਣ ਕੇ ਸਾਰੇ ਹੈਰਾਨ ਰਹਿ ਗਏ ਅਤੇ ਮੇਰਾ ਘਰ ਵਾਲਾ ਇੱਕ ਪਾਸੇ ਖੜ੍ਹਾ ਸੀ। ਉਹਨੂੰ ਕਹਿੰਦਾ ਸੀ ਕਿ ਇਸ ਵਕਤ ਇਸ ਕੁੜੀ ਨੂੰ ਤਲਾਕ ਦੇ ਦੇ ਅਤੇ ਇਹਨੂੰ ਇੱਥੋਂ ਭੇਜ ਦੇ। ਮੈਂ ਇਹਦੇ ਪਿਓ ਦੇ ਨਾਲ ਚੰਗਿਆਈ ਕੀਤੀ ਅਤੇ ਇਹ ਅੱਜ ਮੇਰਾ ਗਲਾ ਘੁੱਟ ਰਹੀ ਆ। ਤਲਾਕ ਦਾ ਸ਼ਬਦ ਸੁਣਦੇ ਹੀ ਮੈਂ ਅੱਖਾਂ ਟੱਢ ਕੇ ਉਹਨਾਂ ਵੱਲ ਵੇਖਣ ਲੱਗੀ। ਮੇਰੀ ਆਤਮਾ ਕੰਬ ਗਈ ਸੀ। ਮੇਰੀ ਨਨਾਣ ਨੇਹਾ ਨੇ ਦੱਸਿਆ ਕਿ ਇਹ ਬੱਚਾ ਕਿਹਦਾ ਆ ਅਤੇ ਇਸ ਗੱਲ ਨੇ ਤਾਂ ਮੇਰੇ ਹੋਰ ਵੀ ਹੋਸ਼ ਉਡਾ ਦਿੱਤੇ। ਉਹਨੂੰ ਪਤਾ ਸੀ ਕਿ ਮੈਂ ਕਿਹਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ, ਪਰ ਡਰ ਦੇ ਮਾਰੇ ਚੁੱਪ ਸੀ ਅਤੇ ਜਦੋਂ ਉਹਨੂੰ ਪਤਾ ਲੱਗਾ ਕਿ ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ ਤਾਂ ਉਹਨੇ ਸਾਰਾ ਸੱਚ ਦੱਸ ਦਿੱਤਾ। ਨੇਹਾ ਰੋਂਦੀ ਹੋਈ ਕਹਿਣ ਲੱਗੀ ਕਿ ਉਹ ਇੱਕ ਮੁੰਡੇ ਨੂੰ ਪਸੰਦ ਕਰਦੀ ਆ ਅਤੇ ਉਹ ਚੋਰੀ-ਚੋਰੀ ਮੇਰੀ ਨਨਾਣ ਨੂੰ ਮਿਲਣ ਲਈ ਘਰ ਆਉਂਦਾ ਸੀ ਅਤੇ ਨੇਹਾ ਨਾਲ ਉਸ ਮੁੰਡੇ ਨੇ ਆਪਣੀ ਲਿਮਿਟ ਵੀ ਕ੍ਰਾਸ ਕਰ ਦਿੱਤੀ ਸੀ ਅਤੇ ਉਹ ਦੋਨੇ ਆਪਸ ਵਿੱਚ ਸਰੀਰਕ ਸੰਬੰਧ ਬਣਾ ਚੁੱਕੇ ਸੀ ਅਤੇ ਨੇਹਾ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਅਤੇ ਉਹਨੂੰ ਬਹੁਤ ਪਿਆਰ ਕਰਦੀ ਸੀ। ਉਹ ਦੋਨੋਂ ਵਿਆਹ ਤੋਂ ਪਹਿਲਾਂ ਹੀ ਆਪਸ ਵਿੱਚ ਮਿਲਦੇ ਸੀ ਅਤੇ ਨੇਹਾ ਨੇ ਉਹਨੂੰ ਘਰ ਦੀ ਚਾਬੀ ਵੀ ਦਿੱਤੀ ਹੋਈ ਸੀ। ਉਹਨੂੰ ਨਹੀਂ ਪਤਾ ਸੀ ਕਿ ਇੱਥੇ ਆਉਂਦੇ ਹੀ ਬੇਹੋਸ਼ੀ ਦਾ ਰੁਮਾਲ ਸੰਘਾ ਕੇ ਉਹਦੇ ਭਰਾ ਤੇ ਉਹਦੇ ਪਿਓ ਨੂੰ ਨੀਂਦ ਆ ਜਾਂਦੀ ਸੀ ਅਤੇ ਉਹਦੇ ਨਾਲ ਉਹ ਸਾਰੀ ਮਨਮਾਨੀ ਕਰਦਾ ਸੀ ਜੋ ਉਹਨੂੰ ਚਾਹੀਦਾ ਸੀ। ਪਰ ਨੇਹਾ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਉਹ ਤਾਂ ਮੇਰੀ ਨਨਾਣ ਦੇ ਨਾਲ ਸਿਰਫ ਉਹਦੇ ਜਿਸਮ ਦਾ ਭੁੱਖਾ ਸੀ। ਅਤੇ ਜਦੋਂ ਉਸ ਰਾਤ ਪਵਨ ਮੇਰੇ ਕਮਰੇ ਵਿੱਚ ਸੁੱਤਾ ਸੀ ਤਾਂ ਪਵਨ ਨੇ ਮੈਨੂੰ ਬੇਹੋਸ਼ੀ ਦਾ ਰੁਮਾਲ ਸੰਘਾ ਕੇ ਮੇਰੇ ਨਾਲ ਉਹ ਸਭ ਕੁਝ ਕਰ ਚੁੱਕਿਆ ਸੀ ਅਤੇ ਉਹ ਸਭ ਕੁਝ ਕਰਨ ਦੇ ਲਈ ਮੇਰੀ ਸਲਵਾਰ ਨੂੰ ਪਾੜ ਦਿੰਦਾ ਸੀ ਅਤੇ ਮੇਰੇ ਕਮੀਜ਼ ਨੂੰ ਮੇਰੀ ਛਾਤੀ ਤੋਂ ਉੱਪਰ ਕਰਦਾ ਅਤੇ ਉਹ ਸਭ ਕੁਝ ਕਰਨ ਦੇ ਲਈ ਮੇਰੀ ਸਲਵਾਰ ਨੂੰ ਪਾੜ ਦਿੰਦਾ ਸੀ ਅਤੇ ਮੇਰੀ ਕਮੀਜ਼ ਨੂੰ ਮੇਰੀ ਛਾਤੀ ਤੋਂ ਉੱਪਰ ਕਰਦਾ। ਉਹ ਇਹ ਖੇਡ ਮੇਰੇ ਨਾਲ ਛੇ ਸੱਤ ਵਾਰ ਖੇਡਿਆ ਸੀ ਅਤੇ ਉਸ ਤੋਂ ਬਾਅਦ ਮੇਰੀ ਨਨਾਣ ਨੇ ਉਹਨੂੰ ਫੜ ਲਿਆ ਸੀ। ਜਦੋਂ ਮੇਰੇ ਨਾਲ ਉਹਨੂੰ ਫੜਿਆ ਤਾਂ ਮੇਰੇ ਵਿਆਹ ਨੂੰ ਛੇ ਮਹੀਨੇ ਹੋ ਚੁੱਕੇ ਸੀ। ਮੈਂ ਪ੍ਰੈਗਨੈਂਟ ਹੋ ਗਈ ਸੀ ਅਤੇ ਮੇਰੀ ਨਨਾਣ ਨੇ ਪੂਰੇ ਘਰ ਦੀਆਂ ਚਾਬੀਆਂ ਉਹਨੂੰ ਦਿੱਤੀਆਂ ਹੋਈਆਂ ਸੀ ਅਤੇ ਵਿਆਹ ਵਾਲੀ ਰਾਤ ਉਸ ਮੁੰਡੇ ਨੇ ਮੈਨੂੰ ਵੇਖ ਲਿਆ ਸੀ ਅਤੇ ਮੇਰੀ ਖੂਬਸੂਰਤੀ ਨੇ ਉਹਦੇ ਮਨ ਵਿੱਚ ਲਾਲਚ ਭਰ ਦਿੱਤਾ ਸੀ। ਪਰ ਨੇਹਾ ਇਸ ਬਾਰੇ ਕੁਝ ਵੀ ਨਹੀਂ ਜਾਣਦੀ ਸੀ ਕਿ ਉਹਦੀ ਨੀਅਤ ਖਰਾਬ ਹੋ ਗਈ ਆ। ਉਸ ਮੁੰਡੇ ਨੇ ਘਰ ਦੀਆਂ ਚਾਬੀਆਂ ਦਾ ਗਲਤ ਫਾਇਦਾ ਚੁੱਕ ਕੇ ਵਿਆਹ ਦੀ ਰਾਤ ਮੇਰੇ ਕਮਰੇ ਵਿੱਚ ਆ ਕੇ ਨਾ ਸਿਰਫ ਬਾਥਰੂਮ ਵਿੱਚੋਂ ਮੈਨੂੰ ਨਹਾਉਂਦੇ ਵੇਖਿਆ, ਬਲਕਿ ਉਹ ਰਾਤ ਨੂੰ ਵੀ ਮੇਰੇ ਕਮਰੇ ਵਿੱਚ ਰੁਕ ਗਿਆ ਅਤੇ ਮੌਕਾ ਵੇਖਦੇ ਹੀ ਮੇਰੇ ਨਾਲ ਜ਼ਬਰਦਸਤੀ ਕਰਦਾ ਰਿਹਾ। ਪਰ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਸੀ ਅਤੇ ਉਹਨੂੰ ਅੰਦਾਜ਼ਾ ਹੋਇਆ ਕਿ ਮੈਂ ਕੱਚੀ ਨੀਂਦ ਵਿੱਚ ਸੁੱਤੀ ਹੋਈ ਹਾਂ। ਇਸ ਲਈ ਉਸ ਨੇ ਨੇਹਾ ਨੂੰ ਕਿਹਾ ਕਿ ਅਸੀਂ ਦੋਨੋਂ ਹਸਬੈਂਡ ਵਾਈਫ ਨੂੰ ਨੀਂਦ ਦੀ ਦਵਾਈ ਦੇ ਕੇ ਸਮਾ ਦਿਆ ਕਰਾਂਗੇ ਤਾਂ ਕਿ ਮਿਲਣ ਵਿੱਚ ਆਸਾਨੀ ਹੋਵੇ। ਪਰ ਇਸ ਗੱਲ ਦਾ ਫਾਇਦਾ ਚੁੱਕ ਕੇ ਮੈਨੂੰ ਇਸਤੇਮਾਲ ਕਰਦਾ ਰਿਹਾ। ਉਹਨੇ ਐਦਾਂ ਕੀਤਾ, ਪਰ ਨੇਹਾ ਨੂੰ ਕੁਝ ਹੀ ਦਿਨਾਂ ਵਿੱਚ ਪਤਾ ਲੱਗ ਗਿਆ। ਉਸ ਮੁੰਡੇ ਨੇ ਉਹਨੂੰ ਧੋਖਾ ਦੇ ਕੇ ਮੈਨੂੰ ਵਰਤਿਆ ਅਤੇ ਇਸ ਗੱਲ 'ਤੇ ਉਹਨਾਂ ਦੋਹਾਂ ਵਿੱਚ ਲੜਾਈ ਹੋ ਗਈ ਅਤੇ ਉਹ ਨੇਹਾ ਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਾ ਗਿਆ। ਪਰ ਜਾਂਦੇ ਜਾਂਦੇ ਮੇਰੇ ਸਰੀਰ 'ਤੇ ਦਾਗ ਲਾ ਗਿਆ ਅਤੇ ਅੱਜ ਮੈਂ ਉਸੇ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਅਤੇ ਉਹਨੇ ਹੱਥ ਜੋੜ ਕੇ ਮੇਰੇ ਤੋਂ ਮਾਫ਼ੀ ਮੰਗੀ ਅਤੇ ਆਪਣੇ ਪਿਓ ਕੋਲ ਮਿੰਨਤ ਕੀਤੀ ਕਿ ਉਹਦੇ ਪਾਪਾਂ ਦੀ ਸਜ਼ਾ ਮੈਨੂੰ ਨਾ ਦਿੱਤੀ ਜਾਵੇ। ਆਪਣੀ ਧੀ ਦਾ ਸੱਚ ਸੁਣ ਕੇ ਮੇਰੇ ਸਹੁਰੇ ਦੀ ਜਾਨ ਨਿਕਲ ਗਈ ਅਤੇ ਪਵਨ ਮੈਨੂੰ ਸਹਾਰਾ ਦੇ ਕੇ ਕਮਰੇ ਵਿੱਚ ਲੈ ਗਿਆ। ਉਹਨੇ ਮੈਨੂੰ ਤਸੱਲੀ ਦਿੱਤੀ ਕਿ ਉਹ ਮੇਰਾ ਸਾਥ ਦੇਊਗਾ ਅਤੇ ਮੈਨੂੰ ਕੋਈ ਤਕਲੀਫ ਨਹੀਂ ਹੋਣ ਦੇਊਗਾ। ਮੇਰੇ ਸਹੁਰੇ ਨੇ ਮੇਰੀ ਨਨਾਣ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ, ਪਰ ਉਹ ਬੇਚਾਰੀ ਆਪ ਧੋਖੇ ਵਿੱਚ ਫਸ ਗਈ ਸੀ। ਇਸ ਲਈ ਨਾ ਸਿਰਫ ਉਹਨੂੰ ਮਾਫ਼ ਕਰ ਦਿੱਤਾ, ਬਲਕਿ ਕੁਝ ਹੀ ਸਾਲਾਂ ਵਿੱਚ ਮੈਂ ਆਪਣੇ ਸਹੁਰੇ ਨੂੰ ਵੀ ਇਸ ਗੱਲ ਦੇ ਲਈ ਮਜ਼ਬੂਤ ਕੀਤਾ ਕਿ ਉਹ ਨੇਹਾ ਨੂੰ ਮਾਫ਼ ਕਰ ਦੇਣ। ਪਵਨ ਨੇ ਜਿਸ ਤਰ੍ਹਾਂ ਮੇਰਾ ਸਾਥ ਦਿੱਤਾ ਸੀ, ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਇਸ ਦੇ ਨਾਲ ਹੀ ਬਿਤਾਵਾਂਗੀ ਅਤੇ ਰੱਬ ਦੀ ਐਦਾਂ ਦੀ ਮਿਹਰ ਹੋਈ ਕਿ ਮੇਰਾ ਬੱਚਾ ਵੀ ਗਿਰ ਗਿਆ ਸੀ। ਫਿਰ ਮੈਂ ਪਵਨ ਦੇ ਨਾਲ ਚੰਗੀ ਜ਼ਿੰਦਗੀ ਬਿਤਾਉਣੀ ਸ਼ੁਰੂ ਕਰ ਦਿੱਤੀ ਅਤੇ ਸਾਡੇ ਆਲੇ ਦੁਆਲੇ ਨੇਹਾ ਵਰਗੀਆਂ ਬਹੁਤ ਸਾਰੀਆਂ ਕੁੜੀਆਂ ਸੀ ਜੋ ਕੱਚੀ ਉਮਰ ਵਿੱਚ ਝੂਠੇ ਪਿਆਰ ਵਿੱਚ ਫਸ ਕੇ ਨਾ ਸਿਰਫ ਆਪਣੀ ਬਲਕਿ ਆਪਣੇ ਘਰ ਵਾਲਿਆਂ ਦੀ ਵੀ ਜ਼ਿੰਦਗੀ ਬਰਬਾਦ ਕਰ ਦਿੰਦੀਆਂ ਆ। ਇਸ ਲਈ ਸਾਨੂੰ ਚਾਹੀਦਾ ਆ ਕਿ ਆਪਣੀਆਂ ਧੀਆਂ ਨੂੰ ਸਹੀ ਅਤੇ ਗਲਤ ਦਾ ਫਰਕ ਸਿਖਾਈਏ ਅਤੇ ਉਹਨਾਂ ਨੂੰ ਇੱਦਾਂ ਦੇ ਧੋਖੇਬਾਜ਼ਾਂ ਤੋਂ ਬਚਾਇਆ ਜਾਵੇ। ਕੁਝ ਦਿਨਾਂ 'ਚ ਮੇਰੇ ਸਹੁਰੇ ਦੀ ਸਿਹਤ ਖਰਾਬ ਰਹਿਣ ਲੱਗੀ ਸੀ। ਉਹਨੂੰ ਡਾਕਟਰ ਨੇ ਸ਼ੂਗਰ ਦੀ ਬਿਮਾਰੀ ਦੱਸੀ ਅਤੇ ਉਹਦਾ ਇਲਾਜ ਅਸੀਂ ਸਹੀ ਟਾਈਮ 'ਤੇ ਕਰਵਾਉਣਾ ਸ਼ੁਰੂ ਕਰ ਦਿੱਤਾ ਅਤੇ ਜਿਹਦੇ ਨਾਲ ਉਹਦੀ ਜਾਨ ਬਚ ਗਈ ਸੀ, ਪਰ ਉਹ ਬਹੁਤ ਕਮਜ਼ੋਰ ਹੋ ਗਿਆ ਸੀ। ਮੇਰੇ ਸਹੁਰੇ ਦਾ ਕੰਮਕਾਰ ਬਹੁਤ ਵਧੀਆ ਸੀ ਅਤੇ ਮੇਰੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ। ਮੇਰਾ ਘਰ ਵਾਲਾ ਵੀ ਵੱਡਾ ਹੋ ਚੁੱਕਾ ਸੀ। ਹੁਣ ਉਸ ਦੀ ਉਮਰ ਵੀਹ ਸਾਲ ਦੀ ਹੋ ਗਈ ਸੀ ਅਤੇ ਮੇਰੇ ਘਰ ਵਾਲੇ ਨੂੰ ਬਿਜਲੀ ਵਿਭਾਗ ਵਿੱਚ ਨੌਕਰੀ ਮਿਲ ਗਈ ਸੀ। ਸਾਡਾ ਪਰਿਵਾਰ ਵੀ ਹੁਣ ਉਹਦੇ ਨਾਲ ਹੀ ਚੱਲ ਰਿਹਾ ਸੀ ਅਤੇ ਮੈਂ ਵੀ ਅਠਾਈ ਸਾਲ ਦੀ ਹੋ ਗਈ ਸੀ ਅਤੇ ਮੇਰੀ ਨਨਾਣ ਉਹ ਮੇਰੇ ਤੋਂ ਚਾਰ ਸਾਲ ਛੋਟੀ ਸੀ। ਮੈਂ ਆਪਣੀ ਨਨਾਣ ਦਾ ਵਿਆਹ ਆਪਣੀ ਸਹੇਲੀ ਦੇ ਭਰਾ ਨਾਲ ਕਰਵਾ ਦਿੱਤਾ। ਸਾਡਾ ਪਰਿਵਾਰ ਬਹੁਤ ਵਧੀਆ ਜ਼ਿੰਦਗੀ ਜਿਉਂਦਾ ਰਿਹਾ। ਪਵਨ ਪਹਿਲੀ ਵਾਰ ਆਪਣੀ ਨੌਕਰੀ 'ਤੇ ਗਿਆ ਸੀ ਅਤੇ ਘਰ ਆਉਂਦੇ ਸਮੇਂ ਦੇਰ ਹੋ ਗਈ ਸੀ ਅਤੇ ਮੀਂਹ ਤੇਜ਼ ਹੋ ਰਿਹਾ ਸੀ। ਰਾਤ ਦਾ ਇੱਕ ਵੱਜ ਗਿਆ ਅਤੇ ਉਹ ਘਰ ਆਇਆ ਸੀ। ਮੀਂਹ ਇੰਨਾ ਸੀ ਕਿ ਪਵਨ ਭਿੱਜਦਾ ਹੋਇਆ ਘਰ ਆਇਆ ਅਤੇ ਮੈਂ ਉਹਨੂੰ ਫਟਾਫਟ ਤੌਲੀਆ ਦਿੱਤਾ ਅਤੇ ਉਸ ਦਾ ਸਿਰ ਸਾਫ਼ ਕੀਤਾ। ਪਵਨ ਦੇ ਮਿਜ਼ਾਜ ਕੁਝ ਅਲੱਗ ਹੀ ਲੱਗ ਰਹੇ ਸਨ। ਜਿੱਦਾਂ ਜਿੱਦਾਂ ਮੈਂ ਉਹਦਾ ਸਿਰ ਸਾਫ਼ ਕਰ ਰਹੀ ਸੀ, ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਜਿੱਦਾਂ ਉਹਦੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ ਹੋਵੇ। ਸਿਰ ਸਾਫ਼ ਕਰਦੇ ਹੋਏ ਉਸ ਦਾ ਸਿਰ ਮੇਰੇ ਸੀਨੇ ਨਾਲ ਟਕਰਾ ਗਿਆ ਸੀ। ਵਾਰ-ਵਾਰ ਇੱਦਾਂ ਹੀ ਹੁੰਦਾ ਸੀ ਅਤੇ ਮੈਨੂੰ ਉਸ ਦੀਆਂ ਇਹ ਅਦਾਵਾਂ ਬਹੁਤ ਵਧੀਆ ਲੱਗਦੀਆਂ ਸਨ। ਪਵਨ ਮੈਨੂੰ ਕਿਤੇ ਨਾ ਕਿਤੇ ਬੱਚਾ ਨਜ਼ਰ ਨਹੀਂ ਆ ਰਿਹਾ ਸੀ, ਉਹ ਵੱਡਾ ਹੋ ਗਿਆ ਸੀ। ਪਹਿਲੀ ਵਾਰ ਉਹਦਾ ਸਪਰਸ਼ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਪਵਨ ਨੇ ਫਟਾਫਟ ਬੇਕਾਬੂ ਹੋ ਕੇ ਆਪਣਾ ਹੱਥ ਮੇਰੇ ਲੱਕ 'ਤੇ ਲਿਆਂਦਾ ਅਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਮੈਨੂੰ ਇਸ ਚੀਜ਼ ਦੀ ਕਦੋਂ ਤੋਂ ਚਾਹਤ ਸੀ। ਮੈਂ ਵੀ ਉਹਦੀਆਂ ਬਾਹਾਂ ਵਿੱਚ ਬਹੁਤ ਖੁਸ਼ ਸੀ ਅਤੇ ਉਹਨੇ ਮੇਰੇ ਬੁੱਲ੍ਹਾਂ ਨੂੰ ਆਪਣੇ ਬੁੱਲ੍ਹਾਂ ਨਾਲ ਫੜ ਲਿਆ ਸੀ ਅਤੇ ਪਿਆਰ ਕਰਦਾ ਸੀ। ਮੈਨੂੰ ਇਸ ਪਿਆਰ ਦੀ ਬਹੁਤ ਜ਼ਰੂਰਤ ਸੀ। ਮੈਂ ਵੀ ਉਹਦਾ ਸਾਥ ਦੇ ਰਹੀ ਸੀ। ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ। ਪਹਿਲੀ ਵਾਰ ਮੈਂ ਉਹਦੇ ਪਿਆਰ ਵਿੱਚ ਪਾਗਲ ਹੋਈ ਸੀ ਅਤੇ ਉਹਨੇ ਹੌਲੀ-ਹੌਲੀ ਮੇਰੇ ਨਾਲ ਉਹ ਸਭ ਕਰਨਾ ਸ਼ੁਰੂ ਕੀਤਾ ਅਤੇ ਮੈਂ ਉਹਨੂੰ ਇੱਕ ਵਾਰ ਵੀ ਮਨ੍ਹਾ ਨਹੀਂ ਕਰ ਪਾਈ। ਉਹ ਵੀ ਮੇਰੇ ਪਿਆਰ ਨਾਲ ਨਿਹਾਲ ਹੋਇਆ ਸੀ ਅਤੇ ਪਵਨ ਹੌਲੀ-ਹੌਲੀ ਮੈਨੂੰ ਦੱਸ ਰਿਹਾ ਸੀ ਕਿ ਜਦੋਂ ਮੈਂ ਪਹਿਲੀ ਵਾਰ ਤੈਨੂੰ ਵੇਖਿਆ ਸੀ ਅਤੇ ਮੈਂ ਆਪਣਾ ਦਿਲ ਹਾਰ ਬੈਠਾ ਸੀ। ਮੇਰੀ ਉਮਰ ਘੱਟ ਸੀ, ਜਿਹਦੇ ਕਰਕੇ ਮੈਂ ਤੈਨੂੰ ਖੁਸ਼ ਨਹੀਂ ਕਰ ਸਕਿਆ, ਪਰ ਮੈਂ ਤੈਨੂੰ ਹਰ ਵਕਤ ਆਪਣੇ ਦਿਲ ਦੇ ਕੋਲ ਮਹਿਸੂਸ ਕਰਦਾ ਸੀ। ਇਹ ਸੁਣ ਕੇ ਮੈਂ ਬਿਲਕੁਲ ਉਹਦੀ ਦੀਵਾਨੀ ਹੋ ਗਈ ਸੀ। ਪਵਨ ਮੇਰਾ ਘਰ ਵਾਲਾ ਸੀ ਅਤੇ ਮੈਂ ਉਹਦੀ ਘਰਵਾਲੀ ਸੀ। ਸਾਡੇ ਦੋਹਾਂ ਦਾ ਪਿਆਰ ਇੰਨਾ ਸੀ ਕਿ ਭਾਵੇਂ ਹੀ ਸਾਡੀ ਉਮਰ ਵਿੱਚ ਫਰਕ ਸੀ, ਪਰ ਅਸੀਂ ਦੋਨੇ ਇੱਕ ਦੂਜੇ ਦੀ ਜਾਨ ਬਣ ਚੁੱਕੇ ਸੀ। ਉਹਨੇ ਮਰਦ ਹੋਣ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸਨ। ਉਹਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਹਰ ਸੁੱਖ ਦੇ ਸਕਦਾ ਹਾਂ, ਮੈਂ ਇੱਦਾਂ ਕਾਬਿਲ ਹੋ ਗਿਆ ਹਾਂ। ਅਸੀਂ ਦੋਨੇ ਵਿਆਹੁਤਾ ਜ਼ਿੰਦਗੀ ਨੂੰ ਬਹੁਤ ਵਧੀਆ ਤਰ੍ਹਾਂ ਜਿਉਣ ਲੱਗੇ ਸੀ।
ਅਤੇ ਕੁਝ ਹੀ ਦਿਨਾਂ ਵਿੱਚ ਮੇਰਾ ਸਹੁਰਾ ਵੀ ਠੀਕ ਰਹਿਣ ਲੱਗ ਪਿਆ ਸੀ, ਪਰ ਹੁਣ ਉਹ ਘਰ ਹੀ ਰਹਿੰਦਾ ਸੀ ਕਿਉਂਕਿ ਉਹਦੇ ਕੋਲ ਕੰਮ ਨਹੀਂ ਹੁੰਦਾ ਸੀ। ਉਹਦੀ ਥਾਂ ਤੇ ਸਾਰਾ ਕੰਮ ਮੇਰਾ ਘਰ ਵਾਲਾ ਹੀ ਕਰਦਾ ਸੀ। ਕੁਝ ਮਹੀਨਿਆਂ ਬਾਅਦ ਮੈਂ ਪ੍ਰੈਗਨੈਂਟ ਹੋ ਗਈ ਸੀ ਅਤੇ ਫਿਰ ਮੈਂ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ ਸੀ ਅਤੇ ਮੇਰੇ ਬੱਚੇ ਦੀ ਸ਼ਕਲ ਮੇਰੇ ਘਰ ਵਾਲੇ ਵਰਗੀ ਹੀ ਸੀ ਅਤੇ ਪਵਨ ਉਸ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਸਾਰਿਆਂ ਨੇ ਉਹਨੂੰ ਦਿਲੋਂ ਸਵੀਕਾਰ ਕਰ ਲਿਆ ਸੀ। ਇਹ ਕਹਾਣੀ ਪੂਰੀ ਤਰ੍ਹਾਂ ਕਾਲਪਨਿਕ ਹੈ। ਇਸ ਦਾ ਕਿਸੇ ਵੀ ਵਿਅਕਤੀ, ਸਥਾਨ ਜਾਂ ਅਸਲ ਘਟਨਾ ਨਾਲ ਕੋਈ ਵੀ ਸੰਬੰਧ ਨਹੀਂ ਹੈ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਓ ਤਾਂ ਜੋ ਅਗਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।